ਮੰਮੀ ਜੀ, ਜਿਸ ਹਿਸਾਬ ਨਾਲ ਕਿਰਨ ਤੁਹਾਡਾ ਪਿੱਛਾ ਨਹੀਂ ਛੱਡਦੀ ਪਈ, ਜੇ ਕੱਲ ਨੂੰ ਮੇਰੇ ਜਵਾਕ ਹੋ ਗਿਆ ਤੇ ਕਿਰਨ ਨੇ ਤਲਾਕ ਨਾ ਦਿੱਤਾ, ਮੈਂ ਤੇ ਮੇਰਾ ਜਵਾਕ ਦਰ-ਦਰ ਦੇ ਧੱਕੇ ਖਾਵਾਂਗੇ।
ਆ ਸਵਰਨਾ ਡੱਕਣਾ ਨਾ ਕੱਲ ਹੀ ਡੱਕ ਲਈਏ। ਕੱਲੇ ਸਵਰਨੇ ਨੂੰ ਸੁਧਾਰਨਾ ਕੁਛ ਨਹੀਂ ਹੋਣਾ, ਸੁਧਾਰਨੀ ਤਾਂ ਸਵਰਨੇ ਦੀ ਮਾਤਾ ਪੈਣੀ ਹੈ ਨਾ। ਮੇਨ ਜੜ ਤਾਂ ਉਸ ਘਰ ਦੀ ਉਹੀ ਹੈ ਜਿਹੜੀ ਆਪ ਵੀ ਖਿੰਡੀ ਹੋਈ ਹੈ ਤੇ ਬੱਚੇ ਵੀ ਖੰਡਾਏ ਹੋਏ ਨੇ।
ਮੰਮੀ, ਜਿਸ ਦਿਨ ਆਹ ਸਟੈਪ ਮੇਰੇ ਘਰ ਵਾਲੇ ਨੇ ਚੱਕ ਲਿਆ ਤੇ ਤੁਸੀਂ ਭੁੱਲ ਜਿਓ ਕਿ ਲਵਪ੍ਰੀਤ ਤੁਹਾਡਾ ਸਾਥ ਦਊਗੀ। ਫਿਰ ਤਾਂ ਮੇਰਾ ਘਰ ਵਾਲਾ ਜਿਵੇਂ ਕਵੇਗਾ, ਮੈਂ ਉਵੇਂ ਹੀ ਕਰੂੰਗੀ।
ਕਿਰਨ।
ਸਤਿ ਸ਼੍ਰੀ ਅਕਾਲ ਭਾਬੀ, ਕਿਵੇਂ ਹੋ? ਠੀਕ ਹੋ?
ਮੈਂ ਤਾਂ ਠੀਕ ਆ ਗੁੱਡੀ, ਤੂੰ ਦੱਸ, ਜਦੋਂ ਦੀ ਪੇਕਿਆਂ ਤੋਂ ਆਈ ਆ ਤੂੰ ਮੈਨੂੰ ਮਿਲਣੀ ਨਹੀਂ ਆਈ, ਸਾਰਾ ਕੁਝ ਸੁੱਖ ਤਾਂ ਹੈ?
ਦੀਦੀ, ਦੁਖੀ ਤਾਂ ਮੈਂ ਹਜੇ ਵੀ ਹੈਗੀ ਆ। ਦੁੱਖ ਵੀ ਮੈਂ ਕਿਹਨੂੰ ਦੱਸਾਂ, ਕੋਈ ਸੁਣਨ ਵਾਲਾ ਹੀ ਨਹੀਂ ਹੈਗਾ। ਮੈਂ ਤੁਹਾਡੇ ਕੋਲ ਵੀ ਆਈ ਸੀ, ਤੁਸੀਂ ਵੀ ਨਹੀਂ ਰਾਹ ਪਾਇਆ ਕੋਈ।
ਜੇ ਤੈਨੂੰ ਮੈਂ ਇੱਕ ਵਾਰੀ ਘਰੋਂ ਮੋੜ ਦਿੱਤਾ, ਤੂੰ ਤਾਂ ਗੁੱਸਾ ਹੀ ਕਰ ਗਈ। ਗੁਰਦੁਆਰੇ ਵੀ ਤਾਂ ਮੈਂ ਹੀ ਤੈਨੂੰ ਰਾਹ ਪਾਇਆ ਸੀ ਵੀ ਪੇਕੇ ਜਾ ਤੂੰ ਆਪਦੇ।
ਭਾਬੀ, ਉਹ ਤਾਂ ਮੈਂ ਤੁਹਾਡੀ ਗੱਲ ਨਾਲ ਸਹਿਮਤ ਆ, ਪਰ ਜਦੋਂ ਦੀ ਮੈਂ ਵਾਪਸ ਆਈ ਆ, ਤੁਸੀਂ ਇੱਕ ਵਾਰ ਵੀ ਮੇਰਾ ਹਾਲ ਨਹੀਂ ਪੁੱਛਣ ਆਏ।
ਮੈਂ ਤੇਰੇ ਪਿੱਛੇ ਨਾ ਦੋ ਤਿੰਨ ਵਾਰੀ ਤੁਹਾਡੇ ਘਰੇ ਹੋ ਕੇ ਆਈ ਆ ਤੇ ਉਹਨਾਂ ਦੀ ਕਲਾਸ ਵੀ ਲਾ ਕੇ ਆਈ ਆ ਤੇ ਉਹਨਾਂ ਦੀ ਸਿਹਤ ਤੇ ਕੋਈ ਅਸਰ ਨਹੀਂ। ਜਿਹਦੀ ਸਿਹਤ ਤੇ ਉਦੋਂ ਨਹੀਂ ਅਸਰ ਹੋਇਆ ਤੇ ਹੁਣ ਕੀ ਅਸਰ ਹੋਣਾ? ਤੂੰ ਗੱਲ ਸੁਣ ਮੇਰੀ ਇੱਕ ਮਿੰਟ, ਬੈਠ ਮੇਰੇ ਕੋਲੇ। ਆਉਣ ਨੂੰ ਮੈਂ ਹੁਣ ਵੀ ਆ ਸਕਦੀ ਸੀ ਤੁਹਾਡੇ ਘਰੇ, ਪਰ ਤੇਰੀ ਦਰਾਣੀ ਤੇ ਤੇਰੀ ਸੱਸ ਮੈਨੂੰ ਟੁੱਟ ਕੇ ਪੈ ਜਾਂਦੀਆਂ ਨੇ। ਆਪਦੀ ਇੱਜ਼ਤ ਆਪਦੇ ਹੱਥ ਹੁੰਦੀ ਹੈ।
ਭਾਬੀ, ਜੋ ਕੁਝ ਵੀ ਉੱਧਰ ਹੋ ਰਿਹਾ ਤੁਹਾਨੂੰ ਸਭ ਪਤਾ ਹੈ, ਤੁਹਾਡੇ ਤੋਂ ਕੀ ਲੁਕਿਆ ਹੋਇਆ? ਜੋ ਸਵਰਨਾ ਕਰ ਰਿਹਾ ਉਹ ਵੀ ਤੁਹਾਨੂੰ ਪਤਾ। ਤੁਸੀਂ ਮੈਨੂੰ ਦੱਸੋ ਮੈਂ ਕਿੱਧਰ ਨੂੰ ਜਾਵਾਂ? ਜੇ ਇਹਨਾਂ ਤੋਂ ਮੈਂ ਹਿੱਸਾ ਮੰਗਦੀ ਪਈ ਆ, ਨਾ ਮੈਨੂੰ ਹਿੱਸਾ ਦੇ ਰਹੇ ਨੇ, ਨਾ ਹੀ ਕੁੜੀ ਦੇ ਨਾਮ ਤੇ ਕੁਝ ਕਰ ਰਹੇ ਨੇ। ਦੋ ਭਰਾ ਬੈਠੇ ਨੇ, ਉਸ ਕਹਿੰਦੇ ਨੇ ਇੱਧਰ ਆ ਜਾ, ਸਾਰਾ ਕੁਝ ਛੱਡ ਦੇ। ਪਰ ਮੈਂ ਇੱਕ ਗੱਲ ਸੋਚਦੀ ਆ, ਮੈਂ ਉਹਨਾਂ ਦੇ ਬੋਝ ਕਿਉਂ ਬਣਾ?
ਦੇਖ ਕਿਰਨ, ਜੇ ਤੂੰ ਸੋਚ ਹੀ ਲਿਆ ਵੀ ਤੂੰ ਉਹ ਬੰਦੇ ਨਾਲ ਨਹੀਂ ਰਹਿਣਾ, ਫੇਰ ਵੀ ਚਾਹੇ ਤੈਨੂੰ ਸਾਲ ਲੱਗ ਜੇ, ਚਾਹੇ ਤੈਨੂੰ ਛੇ ਮਹੀਨੇ ਲੱਗ ਜਾਣ, ਹਿੱਸਾ ਲੈ ਕੇ ਨਿਕਲੀ, ਐਦਾਂ ਨਾ ਜਾਈਂ ਇੱਥੋਂ।
ਭਾਬੀ, ਮੈਂ ਕਹਿੰਦੀ ਹਾਂ ਪੰਚਾਇਤੀ ਬਹਿ ਕੇ ਨਾ ਹੱਲ ਹੋ ਜਾਵੇ, ਕੋਰਟ ਕਚਹਿਰੀਆਂ 'ਚ ਕੌਣ ਧੱਕੇ ਖਾਏਗਾ?
ਜਿਹੇ ਜਿਹੇ ਲੋਕ ਨੇ, ਤੈਨੂੰ ਕੀ ਲੱਗਦਾ ਇਹ ਪੰਚਾਇਤੀ ਲੋਟ ਆ ਜਾਣਗੇ? ਇਹਨਾਂ ਨੂੰ ਤਾਂ ਕੋਰਟ ਕਚਹਿਰੀਏ ਘੜੀਸਣਾ ਪਊ, ਫੇਰ ਹੀ ਇਹਨਾਂ ਦੀ ਸੁਰਤ ਟਿਕਾਣੇ ਆਉਣੀ ਆ। ਜੇ ਤੂੰ ਆਪਦੀਆਂ ਕੁੜੀਆਂ ਨੂੰ ਅੱਗੇ ਤੋਂ ਸੁਖੀ ਦੇਖਣਾ ਚਾਹੁੰਦੀ ਆ ਵੀ ਇਨ ਫਿਊਚਰ ਉਹਨਾਂ ਦਾ ਕੁਝ ਬਣ ਜੇ, ਤਾਂ ਹੁਣ ਆਪਦੇ ਆਪ ਨੂੰ ਥੋੜਾ ਜਿਹਾ ਤਕਲੀਫ ਦੇ ਲੈ।
ਸਮਝੀ ਨਹੀਂ ਭਾਬੀ, ਕਿਵੇਂ?
ਕੰਧ 'ਚ ਮਾਰ ਸਿਰ ਆਪਦਾ, ਲਹੂ ਲਹਾਨ ਹੋ ਜਾ, ਜਾ ਕੇ ਥਾਣੇ ਪੇਸ਼ ਹੋ ਜਾ, ਫੇਰ ਦੇਖ ਸਵਰਨਾ ਤੇਰੇ ਅੱਗੇ ਪਿੱਛੇ ਕਿਵੇਂ ਭੱਜਿਆ ਫਿਰਦਾ।
ਭਾਬੀ, ਇਹ ਤਾਂ ਚੀਜ਼ਾਂ ਮੈਂ ਤਾਂ ਕਰਦੀ ਨਾ ਕਿ ਪੂਰਾ ਪਰਿਵਾਰ ਮੇਰੇ ਖਿਲਾਫ ਹੁੰਦਾ, ਪਰ ਮਨਪ੍ਰੀਤ ਨੇ ਨਾ ਪੂਰੀ ਵਾਹ ਲਾਈ ਹੋਈ ਆ ਮੈਨੂੰ ਹਿੱਸਾ ਦਿਵਾਉਣ ਦੀ।
ਕਿਰਨ, ਤੈਨੂੰ ਤਿੰਨ ਮਹੀਨੇ ਹੋ ਗਏ ਪੇਕਿਆਂ ਤੋਂ ਇੱਥੇ ਵਾਪਸ ਆਈ ਨੂੰ, ਕੋਈ ਹੱਲ ਨਿਕਲਿਆ? ਨਾ ਤਾਂ ਕੁੜੀਆਂ ਦੇ ਸਾਹ ਸੁਕਾਏ ਹੋਏ ਨੇ, ਇਹ ਤਾਂ ਤੈਨੂੰ ਕੋਈ ਹੱਲ ਕਰਨਾ ਹੀ ਪੈਣਾ।
ਤੇਰਾ ਹੱਲ ਚੌਂਕੀ ਜਾ ਕੇ ਹੀ ਨਿਕਲਣਾ। ਮੈਨੂੰ ਪੂਰਾ ਯਕੀਨ ਆ ਵੀ ਇਹ ਸਲਾਹ ਤੈਨੂੰ ਮਨਪ੍ਰੀਤ ਨੇ ਵੀ ਦਿੱਤੀ ਹੋਊ।
ਹਾਂ ਭਾਬੀ, ਦਿੱਤੀ ਤਾਂ ਸੀ ਵੀਰੇ ਨੇ ਸਲਾਹ, ਪਰ ਮੈਂ ਇਹ ਗੱਲ ਟਾਲਤੀ ਸੀ ਕਹਿ ਕੇ ਕਿ ਮੈਂ ਜਾਵਾਂਗੀ ਤੇ ਮੇਰੇ ਭਰਾਵਾਂ ਨੂੰ ਵੀ ਚੌਂਕੀ ਜਾਣਾ ਪਏਗਾ। ਤੇ ਭਾਬੀ, ਮੈਂ ਆਪਣੇ ਭਰਾਵਾਂ ਨੂੰ ਨਾ ਖੱਜਲ ਖੁਆਰ ਨਹੀਂ ਕਰਨਾ ਚਾਹੁੰਦੀ। ਇੱਕ ਰੀਜ਼ਨ ਇਹ ਵੀ ਹੈ ਤੇ ਇੱਕ ਰੀਜ਼ਨ ਹੋਰ ਵੀ ਹੈ।
ਆਹ ਰੀਜ਼ਨ ਤੇਰਾ ਮੈਨੂੰ ਸਮਝ ਆਉਂਦਾ, ਦੂਜਾ ਰੀਜ਼ਨ ਕੀ ਆ ਜਿਹਦੇ ਕਰਕੇ ਤੂੰ ਰੁਕੀ ਹੋਈ ਐ?
ਦੇਖੋ, ਜੇ ਮੈਂ ਥਾਣੇ ਜਾਂਦੀ ਹਾਂ ਤੇ ਮੈਨੂੰ ਸਵਰਨੇ ਦਾ ਨਾਮ ਤਾਂ ਲਿਖਵਾਉਣਾ ਹੀ ਪੈਣਾ। ਸਵਰਨੇ ਨਾਲ ਮਾਤਾ ਦਾ ਵੀ ਨਾਮ ਲਿਖਵਾਵਾਂਗੀ ਤੇ ਲਵਪ੍ਰੀਤ ਦਾ ਵੀ ਨਾਮ ਲਿਖਵਾਵਾਂਗੀ। ਮੈਂ ਲਵਪ੍ਰੀਤ ਦਾ ਨਾਮ ਤਾਂ ਨਹੀਂ ਲਿਖਵਾਉਣਾ ਚਾਹੁੰਦੀ, ਮਨਪ੍ਰੀਤ ਦੇ ਅੱਗੇ ਮੈਂ ਬੁਰੀ ਬਣਦੀ ਹਾਂ। ਅਗਲੇ ਨੇ ਕਹਿਣਾ ਕਿ ਮੈਂ ਤੇਰੇ ਨਾਲ ਹਰ ਜਗ੍ਹਾ ਖੜਦਾ ਪਿਆ ਤੇ ਤੂੰ ਮੇਰੀ ਘਰਵਾਲੀ ਨੂੰ ਥਾਣੇ ਚੌਂਕੀਆਂ 'ਚ ਪਹੁੰਚਾਇਆ ਹੋਇਆ।
ਕੀ ਕਵਾਂ ਹੁਣ ਮੈਂ ਤੈਨੂੰ, ਉਹ ਤੇਰਾ ਇੰਨਾ ਮਾੜਾ ਸੋਚਦੀ ਪਈ ਐ, ਤੂੰ ਫੇਰ ਵੀ ਉਹਦੇ ਲਈ ਚੰਗਾ ਹੀ ਸੋਚ ਰਹੀ ਐ।
ਭਾਬੀ, ਮੈਂ ਤਾਂ ਉਹਦੇ ਸਹਾਰੇ ਬੈਠੀ ਹਾਂ। ਜਿਸ ਦਿਨ ਉਹਦੀ ਨਿਗਾਹ ਸਵੱਲੀ ਹੋ ਗਈ ਨਾ ਮੇਰੇ ਤੇ, ਤੇ ਇਹਨਾਂ ਨੂੰ ਨਾ ਭੱਜਣ ਦਾ ਰਾਹ ਨਹੀਂ ਮਿਲਣਾ।
ਲੈ ਦੇਖ ਲਾ, ਘਰਦਿਆਂ ਤਾਂ ਜੀਣਾ ਔਖਾ ਕੀਤਾ ਹੀ ਕੀਤਾ ਸੀ, ਹੁਣ ਗਵਾਂਢਣ ਨਾਲ ਵੀ ਨਾ ਸਾਰਾ ਢਿੱਡ ਫੋਲਦੀ ਹੋਣੀ ਆ, ਸਾਡੀਆਂ ਚੁਗਲੀਆਂ ਹੀ ਕਰਦੀ ਹੋਣੀ ਆ ਪੱਕਾ। ਉਧਰ ਗਲੀ 'ਚ ਮੈਨੂੰ ਕੰਮ ਤੇ ਕੋਈ ਹੈ ਨਹੀਂ, ਪਰ ਜਾਵਾਂ ਕਿਹੜੇ ਬਹਾਨੇ ਜਿਹੜਾ ਮੈਨੂੰ ਪਤਾ ਲੱਗ ਸਕੇ ਕਿ ਇਹ ਗੱਲਾਂ ਕੀ ਕਰਦੀਆਂ ਪਈਆਂ ਨੇ। ਚੱਲ ਦੇਖਦੀ ਆ, ਲਾਉਣੀ ਆ ਕੋਈ ਬਹਾਨਾ।
ਭਾਬੀ, ਹੁਣ ਦੁੱਖ ਵੀ ਦੱਸਤਾ ਤੇ ਦਰਦ ਵੀ ਦੱਸਤਾ, ਹੁਣ ਇਹਦਾ ਹੱਲ ਨਾ ਬਸ ਉਸ ਪਰਮਾਤਮਾ ਕੋਲ ਹੀ ਹੈ।
ਸ਼ੈਤਾਨ ਦਾ ਨਾਂ ਲੈਤਾ ਸ਼ੈਤਾਨ ਹਾਜ਼ਰ, ਉਹ ਆਉਂਦੀ ਹੈ ਪਹਿਲਾਂ ਪਾਉਂਦੀ।
ਦੇਖ ਲਓ ਕਿਵੇਂ ਦੇਖਦੀ ਹੈ, ਜਿਵੇਂ ਮੈਨੂੰ ਖਾ ਹੀ ਜਾਣਾ ਇਹਨੇ।
ਛੱਡ ਪਰੇ, ਜਿਹੜੇ ਬੰਦੇ ਨੂੰ ਅਕਲ ਆਉਣੀ ਨਹੀਂ ਨਾ, ਉਹਨੂੰ ਸਾਰੀ ਉਮਰ ਨਹੀਂ ਆਉਣੀ, ਉਹਦਾ ਖਹਿੜਾ ਪਹਿਲਾਂ ਹੀ ਛੱਡ ਦੋ।
ਦੇਖ ਲਓ ਭਾਬੀ, ਇਹਨੂੰ ਕੋਈ ਕੰਮ ਕਾਰ ਹੈ ਨਹੀਂ, ਐਵੇਂ ਲੁਰ ਲੁਰ ਕਰਦੀ ਫਿਰਦੀ ਹੈ। ਇਹ ਸ਼ੁਦੈਣੇ, ਇੱਧਰ ਆ, ਮੇਰੀ ਗੱਲ ਸੁਣ। ਪਿਓ ਨੂੰ ਔਨ ਤਾਂ ਕਰ ਲੈ, ਬੁੜੇ ਨੂੰ ਕੰਨ ਤੇ ਲਾ ਕੇ ਉੱਧਰ ਜਾਨੀ ਹੈ, ਕਦੇ ਉੱਧਰ ਜਾਨੀ ਹੈ। ਕੋਈ ਦਿਲ 'ਚ ਗੱਲ ਹੈਗੀ ਤਾਂ ਖੜ ਕੇ ਪੁੱਛ ਲੈ ਤੂੰ ਮੈਨੂੰ।
ਤਮੀਜ਼ ਨਾਲ ਗੱਲ ਕਰ ਲੈ, ਨਾਲੇ ਇਹ ਬੁੜਾ ਪਿਓ ਕੀ ਹੁੰਦਾ ਹੈ? ਤੇ ਨਾਲੇ ਤੂੰ ਇਹਨਾਂ ਸਾਹਮਣੇ ਸੁਣਾਉਣਾ ਕੀ ਚਾਹੁੰਦੀ ਏ ਕਿ ਤੇਰਾ ਘਰ 'ਚ ਰੋਬ ਚੱਲਦਾ ਹੈ?
ਦੇਖਿਓ ਕਿਤੇ ਗਲੀ 'ਚ ਲੜ ਨਾ ਪਿਓ। ਲਵਪ੍ਰੀਤ ਤੇਰੀ ਜਠਾਣੀ ਆ, ਮਾੜਾ ਧਿਆਨ ਨਾਲ ਬੋਲਿਆ ਕਰ।
ਪਿਆਰ ਨਾਲ ਵੀ ਉਹਦੇ ਨਾਲ ਰਹੀਦਾ ਜਿਹਨੂੰ ਰਹਿਣਾ ਆਂਦਾ ਹੋਵੇ, ਤੇ ਇਹ ਸਾਡੇ ਤੇ ਬੋਝ ਬਣੀ ਪਈ ਆ।
ਰਹਿਣ ਦੋ ਸੋਹਣੀਏ ਭਾਬੀ, ਕਿਚੜ 'ਚ ਵੱਟੇ ਮਾਰਾਂਗੇ ਨਾ, ਛਿੱਟੇ ਆਪਣੇ ਹੀ ਪੈਣੇ ਨੇ। ਭੱਜ ਜਾ ਘਰੇ, ਕੋਈ ਕੰਮ ਕਾਰ ਹੈ ਨਹੀਂ ਤੈਨੂੰ?
ਨਾ ਕੰਮ ਕਰ ਜੇ ਤੈਨੂੰ ਨਹੀਂ ਨਾ ਹੈਗਾ ਤੇ ਕੰਮ ਕਰ ਮੈਨੂੰ ਵੀ ਨਹੀਂ ਹੈਗਾ। ਤੂੰ ਕਦੋਂ ਦੀ ਇੱਥੇ ਬੈਠੀ ਏ ਤੇ ਮੈਂ ਇੱਧਰ ਉੱਧਰ ਘੁੰਮ ਵੀ ਨਹੀਂ ਸਕਦੀ?
ਆਪਣੇ ਦੋਨਾਂ ਵਿੱਚ ਨਾ ਬਸ ਇਹੀ ਫਰਕ ਹੈ। ਮੈਂ ਨਾ ਭਾਬੀ ਨਾਲ ਦੁੱਖ ਸੁੱਖ ਕਰਨ ਆਈ ਸੀ, ਤੇਰੀ ਤਰ੍ਹਾਂ ਸਵਾਦ ਲੈਣ ਨਹੀਂ ਆਈ ਸੀ। ਚਲੋ ਭਾਬੀ, ਮੈਂ ਚਲਦੀ ਹਾਂ। ਐਵੇਂ ਕੋਈ ਫਾਲਤੂ ਬੋਲੇਗਾ ਫਿਰ ਪੈਣਾ ਪਟਾਕਾ ਮੇਰੇ ਤੋਂ। ਐਵੇਂ ਲੋਕੀ ਚਾਰ ਦੇਖਣਗੇ, ਇਸ ਤੋਂ ਵਧੀਆ ਪਹਿਲਾਂ ਹੀ ਮੈਂ ਨਿਕਲ ਜਾਵਾਂ।
ਲਵਪ੍ਰੀਤ, ਕਿਸੇ ਨੂੰ ਓਨਾ ਹੀ ਸਤਾਈਦਾ ਹੁੰਦਾ ਜਿੰਨਾ ਆਪ ਸਹਿ ਸਕੀਏ।
ਕਿਸੇ ਨੇ ਬੇਇੱਜ਼ਤੀ ਹੁੰਦੇ ਤੇ ਨਹੀਂ ਦੇਖ ਲਈ? ਨਿਕਲ ਘਰ ਨੂੰ ਟਾਈਮ ਨਾਲ ਹੀ।
ਰਮਨ, ਆਹ ਦੇਖ, ਤੇਰੀਆਂ ਆਹ ਦੋ ਟੀ-ਸ਼ਰਟਾਂ ਹੀ ਨੇ ਇੱਥੇ, ਹੋਰ ਤਾਂ ਕੋਈ ਹੈ ਨਹੀਂ।
ਮੰਮੀ, ਇਹ ਨਹੀਂ, ਮੈਂ ਨਵੀਂ ਲਿਆਂਦੀ ਸੀ ਡੱਬੀਆਂ ਵਾਲੀ ਟੀ-ਸ਼ਰਟ, ਨਾ ਤਾਂ ਉੱਤੇ ਮਿਲਦੀ ਪਈ ਆ, ਨਾ ਨੀਚੇ, ਨਾ ਪਵਨ ਕੋਲੇ ਆ।
ਪਵਨ ਨੂੰ ਕਹਿਣਾ ਸੀ ਵੀ ਅਲਮਾਰੀ 'ਚ ਵੇਖ ਲਵੇ। ਜਦੋਂ ਤੈਨੂੰ ਟੀ-ਸ਼ਰਟ ਨਹੀਂ ਨਾ ਆਉਂਦੀ ਤੇ ਪਵਨ ਪਾ ਕੇ ਬਹਿ ਜਾਂਦਾ।
ਉਹ ਨਹੀਂ ਮੰਮੀ, ਉਹ ਮੈਂ ਬਾਈ ਤੇਈ ਸੌ ਦੀ ਮਾਲ ਤੋਂ ਲੈ ਕੇ ਆਇਆ ਸੀਗਾ ਟੀ-ਸ਼ਰਟ। ਮੈਨੂੰ ਤਾਂ ਐਂ ਲੱਗਦਾ ਦੀਪੀ ਨੇ ਆਪਣੇ ਭਰਾ ਨੂੰ ਨਾ ਦੇਤੀ ਹੋਵੇ।
ਜੇ ਦੇਤੀ ਤਾਂ ਦੇਤੀ ਸਹੀ, ਹੁਣ ਆਹ ਗੱਲ ਪਿੱਛੇ ਨਾ ਕਿਤੇ ਕਲੇਸ਼ ਨਾ ਪਾ ਕੇ ਬਹਿ ਜੀ।
ਫੇਰ ਵੀ ਮੰਮੀ, ਪੁੱਛਣਾ ਤਾਂ ਬਣਦਾ ਨਾ, ਕਿੱਡਾ ਕੁ ਆਪਣਾ ਘਰ ਆ ਵੀ ਕੱਪੜੇ ਗਾਇਬ ਹੋਣ ਲੱਗੇ ਘਰੋਂ।
ਫਿਰ ਤੂੰ ਗੱਲ ਨਾ ਮੰਨਦਾ ਨਹੀਂ। ਹੁਣ ਤੂੰ ਕੱਲ੍ਹ ਜਾਣਾ ਹੈ ਤੇ ਪਿੱਛੋਂ ਉਹਨੇ ਸਾਡੇ ਨਾਲ ਕਲੇਸ਼ ਲੈ ਕੇ ਬਹਿ ਜਾਣਾ। ਜਿਹੜੇ ਕੱਪੜੇ ਹੁਣ ਤੂੰ ਇਕੱਠੇ ਕੀਤੇ ਹੈ ਨਾ, ਉਹ ਤਾਂ ਟੈਚੀ 'ਚ ਰੱਖ ਲੈ, ਜਿਹੜੇ ਘਟਦੇ ਨੇ ਜਾ ਕੇ ਮਾਰਕੀਟੋਂ ਨਵੇਂ ਲਿਆ। ਕੀ ਪਤਾ ਸਾਡੇ ਕੋਲੋਂ ਹੀ ਟੀ-ਸ਼ਰਟ ਇੱਧਰ ਉੱਧਰ ਰੱਖੀ ਗਈ ਹੋਵੇ। ਐਵੇਂ ਤੂੰ ਬੈਠਾ ਬਿਠਾਇਆ ਉਹਦੇ ਭਰਾ ਦੇ ਉੱਤੇ ਇਲਜ਼ਾਮ ਲਾ ਦੇਵੇਂ ਤੇ ਨਾਲੇ ਅਗਲੀ ਤੇ ਇਲਜ਼ਾਮ ਲਾ ਦੇਵੇਂ।
ਮੰਮੀ, ਤੁਸੀਂ ਗੱਲ ਨਹੀਂ ਸਮਝਦੇ ਪਏ। ਕੋਈ ਨਾ ਕੱਪੜਾ ਬੰਦੇ ਲਈ ਲੱਕੀ ਹੁੰਦਾ, ਠੀਕ ਆ ਨਾ? ਮੈਂ ਜਦੋਂ ਕੋਈ ਵੱਡਾ ਸੌਦਾ ਲਾਉਣਾ ਹੁੰਦਾ ਤੇ ਮੈਂ ਉਹ ਟੀ-ਸ਼ਰਟ ਪਾ ਕੇ ਜਾਂਦਾ, ਮੇਰਾ ਕੰਮ ਮਿੰਟਾਂ 'ਚ ਬਣ ਜਾਂਦਾ।
ਚਲ ਕੋਈ ਗੱਲ ਨਹੀਂ, ਮੈਂ ਨਾ ਦੀਪੀ ਨੂੰ ਕਹਿੰਨੀ ਆ ਜਰਾ ਇੱਧਰ ਉੱਧਰ ਦੇਖ ਲਵੇ, ਤੇ ਨਾਲੇ ਮੈਂ ਰਾਧਿਕਾ ਨੂੰ ਵੀ ਕਹਿੰਨੀ ਆ ਵੀ ਪੇਟੀ ਟਰੰਕ ਵਿੱਚ ਜਰਾ ਚੰਗੀ ਤਰ੍ਹਾਂ ਝਾਤੀ ਮਾਰ ਲੇਗੀ, ਤੇ ਪਵਨ ਆਂਦਾ ਉਹਨੂੰ ਵੀ ਪੁੱਛਦੀ ਆ ਕਿਤੇ ਯਾਰ ਦੋਸਤ ਨੂੰ ਨਾ ਦੇ ਛੱਡੀ ਹੋਵੇ।
ਹਾਂ, ਇਹ ਹੋ ਸਕਦਾ ਪਵਨ ਨੇ ਆਪਣੇ ਯਾਰ ਦੋਸਤ ਨੂੰ ਨਾ ਟੀ-ਸ਼ਰਟ ਦਿੱਤੀ ਹੋਵੇ। ਉਹ ਆਪਣੇ ਕੱਪੜੇ ਨਾ ਯਾਰਾਂ ਦੋਸਤਾਂ ਨੂੰ ਬਹੁਤ ਦਿੰਦਾ। ਚਲੋ ਕੋਈ ਗੱਲ ਨਹੀਂ, ਇੱਕ ਵਾਰੀ ਮੈਂ ਆਪ ਜਾ ਕੇ ਦੇਖਦਾ ਵਾਂ।
ਇੱਕ ਮਿੰਟ ਗੱਲ ਸੁਣੀ, ਬੈਠੀ ਇੱਥੇ। ਹੁਣ ਤੂੰ ਪੱਕਾ ਮਨ ਬਣਾ ਹੀ ਲਿਆ ਵੀ ਮੈਂ ਜਾਣਾ ਹੀ ਜਾਣਾ?
ਹਾਂਜੀ ਮੰਮੀ, ਪਰਸੋਂ ਦੀਆਂ ਮੇਰੀਆਂ ਟਿਕਟਾਂ ਨੇ। ਕੋਈ ਗੱਲ ਆ ਤਾਂ ਦੱਸੋ।
ਮਨ ਨੂੰ ਨਾ ਬੇਚੈਨੀ ਜਿਹੀ ਲੱਗੀ ਪਈ ਏ। ਤਿੰਨੋਂ ਭੈਣ ਭਰਾ ਨਾ ਖਿੰਡ ਜੇ ਗਏ ਹੋ। ਉੱਥੇ ਕਿਰਨ ਕੱਲੀ ਏ, ਇੱਥੋਂ ਤੂੰ ਜਾ ਰਿਹਾ, ਪਿੱਛੋਂ ਪਵਨ ਨੇ ਕੱਲਾ ਰਹਿ ਜਾਣਾ।
ਮੰਮੀ, ਦੇਖ ਲਓ ਆ, ਮੈਂ ਦਿੱਲੀ ਚੱਲਿਆ, ਤੇ ਮੇਰੀ ਮਾਂ ਦਾ ਦਿਲ ਘਟੀ ਜਾਂਦਾ। ਧੰਨ ਆ ਉਹ ਮਾਵਾਂ ਦਾ ਜਿਗਰਾ ਜਿਹੜੀਆਂ ਆਪਣੇ ਪੁੱਤਾਂ ਨੂੰ ਪਰਦੇਸ ਭੇਜ ਦਿੰਦੀਆਂ ਤੇ ਪਿੱਛੋਂ ਪਤਾ ਨਹੀਂ ਕਿਵੇਂ ਸਾਰਦੀਆਂ ਨੇ।
ਗੱਲ ਪਤਾ ਕੀ ਹੈ, ਜਦ ਤਾਈਂ ਬੱਚੇ ਨਾ ਮਾਂ ਪਿਓ ਦੇ ਅੱਖਾਂ ਮੂਹਰੇ ਰਹਿਣ ਤੇ ਮਾਂ ਪਿਓ ਖੁਸ਼ ਰਹਿੰਦੇ ਨੇ, ਜਦੋਂ ਹੀ ਅੱਖਾਂ ਓਹਲੇ ਹੋਣ ਤੇ ਬੇਚੈਨੀ ਜਿਹੀ ਲੱਗੀ ਰਹਿੰਦੀ।
ਆਹੋ, ਜਿਹੜੀਆਂ ਮਾਵਾਂ ਸੱਤ ਵੱਜਣ ਨਹੀਂ ਦਿੰਦੀਆਂ ਤੇ ਬੱਚਿਆਂ ਨੂੰ ਫੋਨ ਕਰਨ ਲੱਗ ਜਾਂਦੀਆਂ, ਪੁੱਤ ਘਰੇ ਵੜ ਜਾ, ਘਰੇ ਵੜ ਜਾ, ਉਹ ਅੱਖੋਂ ਉਹਲੇ ਕਿਵੇਂ ਹੋਣ ਦੇ ਦਿੰਦੀਆਂ।
ਜਿੰਨੀ ਕੁ ਰੋਟੀ ਲਿਆਉਣਾ ਨਾ, ਉਨੀ ਕੁ ਤਾਂ ਆਪਾਂ ਖਾ ਹੀ ਲੈਂਦੇ ਹਾਂ, ਐਵੇਂ ਵਾਧੂ ਰੋਟੀ ਪਿੱਛੇ ਬਾਹਰ ਖੱਜਲ ਹੋਣ ਜਾ ਰਹੇ ਹਾਂ।
ਉਹ ਨਹੀਂ ਨਹੀਂ ਮੰਮੀ, ਜਿਵੇਂ ਜਿਵੇਂ ਮਹਿੰਗਾਈਆਂ ਵੱਧਦੀਆਂ ਪਈਆਂ ਨਾ, ਉਵੇਂ ਉਵੇਂ ਕੰਮ ਵਧਾਉਣੇ ਪੈਂਦੇ ਆ।
ਜੇ ਤੂੰ ਜਾਣ ਦਾ ਮਨ ਬਣਾ ਹੀ ਲਿਆ ਨਾ, ਤਾਂ ਇੱਕ ਗੱਲ ਹੋਰ ਹੈਗੀ ਏ, ਕਰ ਲਵਾਂ?
ਮੰਮੀ, ਤੁਸੀਂ ਮੇਰੇ ਨਾਲ ਕੋਈ ਗੱਲ ਕਰਨੀ ਆ, ਕਦੋਂ ਤੋਂ ਪੁੱਛਣ ਲੱਗ ਗਏ? ਦੱਸੋ ਕੀ ਰੜਕਦਾ ਪਿਆ ਤੁਹਾਡੇ ਮਨ ਵਿੱਚ?
ਮੈਂ ਇਹ ਕਹਿੰਦੀ ਸੀਗੀ ਵੀ ਜਿਹੜਾ ਵੀ ਹਿਸਾਬ ਕਿਤਾਬ ਹੈ ਨਾ, ਪਵਨ ਨੂੰ ਸਮਝਾ ਜਾ ਬਿਠਾ ਕੇ।
ਆਹੋ, ਮੈਂ ਤਾਂ ਸੋਚਿਆ ਹੀ ਹੋਇਆ, ਮੈਂ ਪਵਨ ਨੂੰ ਸਮਝਾ ਕੇ ਜਾਣਾ। ਤੇ ਤੁਸੀਂ ਕੀ ਸੋਚਿਆ ਹੋਇਆ, ਖੁੱਲ੍ਹ ਕੇ ਦੱਸੋ।
ਮੈਂ ਤਾਂ ਇਹ ਕਹਿੰਦੀ ਸੀ ਵੀ ਕਿਤੇ ਤੂੰ ਹਿਸਾਬ ਨਾ ਦੀਪੀ ਨੂੰ ਨਾ ਸਮਝਾ ਜਾਵੇਂ, ਉਹ ਗਾਂਹ ਕੁੰਡੀਆਂ ਲਾ ਲਾ ਕੇ ਪੈਸੇ ਪੇਕੇ ਭੇਜੀ ਜਾਵੇ। ਉਹ ਪੈਸੇ ਪੇਕੇ ਭੇਜੀ ਜਾਵੇ ਤੇ ਮੇਰਾ ਮੁੰਡਾ ਵਿਹਲਾ ਬਦਨਾਮ ਹੋਵੇ ਤੇ ਬਾਅਦ ਚ ਤੁਹਾਡੇ ਭਰਾਵਾਂ ਭਰਾਵਾਂ 'ਚ ਨਾ ਲੜਾਈ ਹੋਏਗੀ।
ਮੰਮੀ, ਤੁਸੀਂ ਇਹ ਗੱਲ ਦੀ ਚਿੰਤਾ ਛੱਡ ਦਿਓ ਵੀ ਮੇਰਾ ਪਵਨ ਨਾਲ ਕਦੀ ਕਲੇਸ਼ ਹੋਊਗਾ। ਮਾੜੀ ਜਿਹੀ ਮਿਸਅੰਡਰਸਟੈਂਡਿੰਗ ਹੋ ਗਈ ਸੀਗੀ, ਹੁਣ ਕਦੀ ਵੀ ਨਹੀਂ ਹੋਊਗੀ।
ਸੰਧੂ ਵਾਲੀ ਗੱਲ ਹੋ ਗਈ ਕਲੀਅਰ, ਹੁਣ ਕੁਛ ਰਹਿੰਦਾ ਤਾਂ ਨਹੀਂ? ਕਿਉਂਕਿ ਇਸ ਗੱਲ ਦਾ ਮੈਨੂੰ ਨਹੀਂ ਪਤਾ ਹਾਲੇ।
ਮੰਮੀ, ਸਾਰਾ ਕਲੀਅਰ ਹੋ ਗਿਆ, ਤੂੰ ਐਵੇਂ ਨਾ ਟੈਨਸ਼ਨ ਲਿਆ ਕਰ, ਤੂੰ ਆਰਾਮ ਸੁੱਖ ਦੀ ਰੋਟੀ ਖਾ, ਠੀਕ ਆ ਨਾ? ਤੇਰੇ ਪੁੱਤ ਦੋਨੇ ਕਮਾਉਂਦੇ ਨੇ ਵਧੀਆ।
ਜਿਵੇਂ ਮੇਰੇ ਦੋਨਾਂ ਪੁੱਤਾਂ 'ਚ ਪਿਆਰ ਹੈ ਨਾ, ਮੈਂ ਕਹਿੰਦੀ ਇਸ ਤਰ੍ਹਾਂ ਮੇਰੀਆਂ ਦੋਨਾਂ ਨੂੰਹਾਂ 'ਚ ਵੀ ਪਿਆਰ ਹੋਵੇ, ਪਰ ਦੀਪੀ ਆਂਦੀ ਹੈ ਕਿਸੇ ਦੀਆਂ ਗੱਲਾਂ 'ਚ?
ਕੋਈ ਗੱਲ ਨਹੀਂ ਮੰਮੀ, ਜਿੱਦਾਂ ਦਾ ਬੰਦਾ ਪਿੱਛੋਂ ਪਰਿਵਾਰ ਤੋਂ ਚੱਲੀ ਆਉਂਦਾ ਨਾ, ਉੱਦਾਂ ਦਾ ਹੀ ਰਹਿੰਦਾ, ਕਿੰਨਾ ਕੁ ਬਦਲ ਲਵਾਂਗੇ। ਨਾਲੇ ਗੱਲ ਸੁਣੋ, ਤੁਸੀਂ ਆ ਜਾ ਕੇ ਆਏ ਸੀਗੇ ਕਿਰਨ ਕੋਲੇ, ਕੀ ਕਹਿੰਦੇ?
ਜਾ ਤਾਂ ਆਈ ਸੀ, ਪਰ ਮਾਂ ਨੂੰ ਵੇਖ ਕੇ ਨਾ ਬੜੀਆਂ ਸਮਾਈਲਾਂ ਕਰਦੀ ਸੀਗੀ। ਮਾਂ ਨੂੰ ਵੀ ਪਤਾ ਹੈ ਵੀ ਅੰਦਰੋਂ ਤਾਂ ਉਹ ਦੁਖੀ ਸੀਗੀ।
ਮੰਮੀ, ਜੇ ਕੁੜੀ ਆਪਣੀ ਜ਼ਿਆਦਾ ਦੁਖੀ ਆ, ਉਹਨੂੰ ਲੈਣ ਆਈਏ ਇੱਥੇ। ਦੋਨੋਂ ਭਰਾ ਇੰਨੇ ਜੋਗੇ ਤਾਂ ਹੈਗੇ ਆ, ਉਹਨੂੰ ਤੇ ਉਹਦੇ ਬੱਚਿਆਂ ਨੂੰ ਸੋਹਣੀ ਰੋਟੀ ਖਵਾ ਦਾਂਗੇ।
ਵੈਸੇ ਤਾਂ ਨਾ ਮੈਂ ਉਹਨੂੰ ਸਮਝਾਈ ਆ ਵੀ ਤੇਰੇ ਕੋਲੋਂ ਜਿੰਨਾ ਲੜਿਆ ਜਾਂਦਾ ਹੈ ਨਾ ਤੂੰ ਲੜ, ਤੇ ਇੱਕ ਨਾ ਤੂੰ ਫੋਨ ਕਰ ਲਈ, ਤੇਰੇ ਫੋਨ ਜਾਏ ਤੇ ਉਹਨੂੰ ਸ਼ਾਇਦ ਕੁਝ ਹੌਸਲਾ ਮਿਲ ਜੇ।
ਮੰਮੀ, ਮੈਂ ਉਹਨੂੰ ਫੋਨ ਨਹੀਂ ਕਰਨਾ, ਕਿਉਂਕਿ ਜੇ ਉਹ ਗੱਲ ਕਰਦੀ ਕਰਦੀ ਥੋੜ੍ਹਾ ਵੀ ਰੋ ਪਈ, ਮੇਰੇ ਤੋਂ ਭੈਣ ਦੇ ਹੰਝੂ ਨਹੀਂ ਦੇਖੇ ਜਾਣੇ।
ਤੇ ਮੈਂ ਤਾਂ ਇੱਕ ਪਾਸਾ ਕਰ ਦੇਣਾ, ਮੈਂ ਉੱਥੇ ਪਹੁੰਚ ਕੇ ਸਵਰਨੇ ਨੂੰ ਗੱਡੀ 'ਚ ਸਿੱਟ ਕੇ ਲੈ ਆਉਣਾ।
ਕਿਰਨ ਮੈਨੂੰ ਦੱਸ ਰਹੀ ਸੀਗੀ ਵੀ ਹਫਤੇ ਹਫਤੇ ਬਾਅਦ ਘਰ ਆਂਦਾ ਪਿਆ ਤੇ ਜਿਹੜੀ ਕੁੜੀ ਉਹਨੇ ਬਾਹਰ ਦੇਖੀ ਹੋਈ ਸੀ ਨਾ, ਉਹਦੇ ਨਾਲ ਕੋਰਟ ਮੈਰਿਜ ਕਰਾ ਕੇ ਬੈਠਾ ਹੋਇਆ।
ਕੋਈ ਗੱਲ ਨਹੀਂ ਮੰਮੀ, ਇਹ ਘੜੋਚੇ ਜਿਹਾ ਨਾ ਗਲਤੀਆਂ ਤੇ ਗਲਤੀਆਂ ਕਰੀ ਜਾਂਦਾ, ਇਹਦੀ ਇੱਕੇ ਵਾਰੀ ਕਿੱਲੀ ਨੱਪੂੰਗਾ ਮੈਂ।
ਦਸ ਕੁ ਦਿਨ ਨਾ ਹੋਰ ਖੜ ਜਾ, ਜਿੰਨਾ ਕਿ ਮੁੱਦਾ ਖਿੱਚਣਾ ਸੀ ਨਾ ਖਿੱਚ ਲਿਆ, ਹੁਣ ਇਹਦਾ ਐਂਡ ਨਾ ਹੋਣ ਵਾਲਾ ਹੀ ਹੈ।
ਮਾਤਾ, ਇੱਕ ਵਾਰੀ ਦਿੱਲੀ ਜਾ ਕੇ ਮੈਨੂੰ ਕੰਮ ਸੈੱਟ ਕਰਿਆ ਹੁੰਦਾ, ਫੇਰ ਮੈਂ ਭੈਣ ਵੱਲ ਹੀ ਹੋਣਾ। ਫਿਰ ਇੱਕ ਵਾਰੀ ਉਹਨੂੰ ਬੈਠ ਕੇ ਪਿਆਰ ਨਾਲ ਸਮਝਾਉਣਾ, ਜੇ ਨਾ ਸਮਝਿਆ ਤਾਂ ਜਿਵੇਂ ਭਰਿੰਡਾਂ ਨਹੀਂ ਲੜੀਆਂ ਹੁੰਦੀਆਂ ਅੱਖਾਂ ਤੇ, ਐਦਾਂ ਦੀਆਂ ਅੱਖਾਂ ਕਰ ਦੇਣੀਆਂ ਮੈਂ ਉਹਦੀਆਂ।
ਨਾ ਨਾ, ਧੀਆਂ ਦਾ ਘਰ ਵਸਾਣ ਪਿੱਛੇ ਨਾ ਬਹੁਤ ਕੁਝ ਕਰਨਾ ਪੈਂਦਾ ਹੈ। ਕਈ ਵਾਰ ਤਾਂ ਸਹੁਰਿਆਂ ਦੇ ਅੱਗੇ ਹੱਥ ਪੈਰ ਵੀ ਜੋੜਨੇ ਪੈਂਦੇ।
ਮੰਮੀ, ਹੱਥ ਪੈਰ ਉੱਥੇ ਜੋੜੀਦੇ ਆ ਜਿੱਥੇ ਉਮੀਦ ਹੁੰਦੀ ਆ ਵੀ ਇਹਨਾਂ ਨੂੰ ਅਕਲ ਆ ਜੂਗੀ। ਮੈਨੂੰ ਲੱਗਦਾ ਐਰਕੀ ਇਹਨਾਂ ਦੇ ਹੱਥ ਪੈਰ ਤੋੜ ਕੇ ਹੀ ਅਕਲ ਆਉਣੀ ਹੈ ਇਹਨਾਂ ਨੂੰ। ਬਸ ਹੁਣ ਕਿਰਨ ਨੂੰ ਚੰਗੀ ਤਰ੍ਹਾਂ ਸਮਝਾ ਦਿਓ ਵੀ ਆਪਦਾ ਹਿੱਸਾ ਉੱਥੋਂ ਲੈ ਕੇ ਹੀ ਆਉਣਾ, ਇਹ ਜਿਹੇ ਬੰਦਿਆਂ ਕੋਲ ਹਿੱਸਾ ਛੱਡਣਾ ਨਹੀਂ ਆਪਾਂ। ਜਿਹੜੇ ਹੱਥਾਂ ਨਾਲ ਮੇਰੀ ਭੈਣ ਤੋਂ ਤਲਾਕ ਦੇ ਪੇਪਰਾਂ 'ਤੇ ਸਾਈਨ ਕਰਾਉਣ ਨੂੰ ਫਿਰਦਾ ਨਾ, ਉਹੀ ਹੱਥਾਂ ਨਾਲ ਇਹ ਤੋਂ ਜਾਇਦਾਦ ਦੇ ਪੇਪਰਾਂ 'ਤੇ ਸਾਈਨ ਕਰਾਉਣੇ ਆ ਜੇ ਰਮਨ ਆਪਣੀ ਆਈ ਤੇ ਆ ਗਿਆ। ਜਿਸ ਭੈਣ ਨੂੰ ਛੋਟੀ ਹੁੰਦੀ ਨੂੰ ਅਸੀਂ ਤੱਤੀ ਵਾ ਨਹੀਂ ਲੱਗਣ ਦਿੱਤੀ, ਹੁਣ ਉਹਨੂੰ ਲੱਗਣ ਦੇ ਦਾਂਗੇ ਤੱਤੀ ਵਾ? ਚੱਲ ਕੋਈ ਗੱਲ ਨਹੀਂ, ਉਹਨੇ ਗਲਤੀ ਕਰ ਲਈ ਹੈ, ਪਰ ਕਿੰਨੀ ਕੁ ਦੇਰ ਉਹ ਗਲਤੀ ਦੀ ਉਹਨੂੰ ਸਜ਼ਾ ਦਿੰਦੇ ਰਵਾਂਗੇ?
ਚੱਲ ਹੁਣ ਤੂੰ ਨਾ ਠੰਡਾ ਰਹਿ ਤੇ ਜਾ ਕੇ ਆਪਣਾ ਸਮਾਨ ਪੈਕ ਕਰ ਲੈ, ਤੇ ਜਿਹੜਾ ਰਹਿੰਦਾ ਹੈ, ਉਹ ਕੱਲ ਕਰ ਲਈ, ਤੇ ਆਪਾਂ ਫਿਰ ਵੇਖਦੇ ਹਾਂ ਕਿਵੇਂ ਕਰਨਾ।
ਮੰਮੀ, ਮੈਨੂੰ ਇੱਕ ਗੱਲ ਦੀ ਤਾਂ ਸਮਝ ਲੱਗ ਗਈ ਵੀ ਮੀਆਂ ਬੀਬੀ ਦਾ ਰਿਸ਼ਤਾ ਹੀ ਇਦਾਂ ਦਾ ਹੁੰਦਾ ਨਾ ਵੀ ਇੱਕ ਦੂਜੇ ਦੀ ਬੇਕਦਰੀ ਨਾ ਕਰੋ। ਜੇ ਬੇਕਦਰੀ ਹੋ ਜੇ ਨਾ, ਫਿਰ ਕੋਲ ਖੜੇ ਦਾ ਹੀ ਚਾਅ ਨਹੀਂ ਹੁੰਦਾ।
ਗੱਲ ਤਾਂ ਵੈਸੇ ਤੇਰੀ ਸਹੀ ਏ, ਜ਼ਿੰਦਗੀ ਉਦੋਂ ਹੀ ਚੰਗੀ ਹੁੰਦੀ ਏ ਜਦੋਂ ਨਾਲ ਖੜਨ ਵਾਲਾ ਬੰਦਾ ਚੰਗਾ ਹੋਵੇ।
ਕੋਈ ਗੱਲ ਨਹੀਂ ਮਾਤਾ, ਦੇਖ ਦਸ ਬਾਰਾਂ ਦਿਨ ਹੋਰ, ਨਹੀਂ ਤਾਂ ਕਿਰਨ ਦਾ ਨਿਬੇੜਾ ਮੈਂ ਆਪ ਹੀ ਆ ਕੇ ਕਰੂੰਗਾ।
ਪਤਾ ਨਹੀਂ ਕਿਵੇਂ ਆਪਣੇ ਆਪ ਨੂੰ ਨਾ ਰੋਕੀ ਬੈਠਾ ਹੈ, ਨਹੀਂ ਤੇ ਇਹਦੇ ਅੰਦਰ ਤਾਂ ਇੰਨਾ ਗੁੱਸਾ ਏ, ਸਵਰਨਾ ਇਹਦੇ ਸਾਹਮਣੇ ਡਿੱਗ ਡਿੱਗ ਕੇ ਮਾਫੀਆਂ ਮੰਗੇ, ਇਹ ਇੰਨਾ ਭੰਨੇ ਸਵਰਨੇ ਨੂੰ।
ਲੈ ਅਗਮ, ਤੈਨੂੰ ਜੈਲੀ ਪਸੰਦ ਹੈ ਨਾ? ਲੈ ਮੇਰਾ ਭਰਾ, ਜੈਲੀ ਖਾ ਲਾ।
ਗੁੰਨੂ, ਮੇਰੀ ਜੈਲੀਆਂ ਖਤਮ ਹੋ ਗਈਆਂ, ਹੋਰ ਹੈਗੀਆਂ ਆ? ਐ ਲੈ, ਇਹ 'ਚ ਹੋਰ ਵੀ ਚੀਜ਼ਾਂ ਨੇ, ਉਹ ਖਾ। ਮੇਰੀ ਨਾਨੀ ਨੇ ਨਾ ਬਹੁਤ ਸਾਰੀ ਚੀਜ਼ਾਂ ਲੈ ਕੇ ਦਿੱਤੀਆਂ ਨੇ, ਤੂੰ ਜਿੰਨੀ ਖਾਣੀ ਓਨੀ ਖਾ। ਤੇਰੀ ਨਾਨੀ ਕਦੋਂ ਆਈ ਸੀ? ਤੂੰ ਮੈਨੂੰ ਮਿਲਾਇਆ ਕਿਉਂ ਨਹੀਂ ਸੀ? ਕਿਉਂ, ਮੇਰਾ ਭਰਾ ਗੋਰਿਸ਼ ਨਹੀਂ ਆਇਆ ਸੀਗਾ? ਤੂੰ ਉਹਨਾਂ ਖੇਡਣ ਨਹੀਂ ਲੱਗਿਆ ਸੀਗਾ? ਉਸ ਟਾਈਮ 'ਚ ਤਾਂ ਤੂੰ ਖੇਲਣ 'ਚ ਮਸਤ ਸੀ। ਲੈ, ਆਪਦੀਆਂ ਜੈਲੀਆਂ ਖਾ ਹੁਣ ਤੂੰ।
ਨਾ ਤੂੰ ਆਪ ਤੇ ਗੰਦ ਪਿੱਲ ਖਾਂਦੀ ਰਹਿੰਦੀ ਏ, ਨਾਲ ਮੇਰੇ ਮੁੰਡੇ ਨੂੰ ਵੀ ਖਵਾਈ ਜਾਂਦੀ ਆ। ਆ ਜੈਲੀਆਂ 'ਚ ਪਤਾ ਕਿੰਨਾ ਗੰਦ ਹੁੰਦਾ ਹੈ? ਮੈਂ ਇੱਥੇ ਬੋਲਣ ਲੱਗੀ ਆ ਤੇ ਤੂੰ ਇੱਥੇ ਪੈਕਟ ਖੋਲਣ ਲੱਗਾ। ਨਾ ਜੇ ਤੇਰੀ ਮਾਂ ਨੂੰ ਪੈਸੇ ਮਿਲ ਹੀ ਗਏ ਨੇ ਤੇ ਇਹਦਾ ਮਤਲਬ ਉਹ ਤੁਹਾਨੂੰ ਗੰਦ ਪਿੱਲ ਖਵਾਈ ਜਾਊਗੀ?
ਇਹ ਗੰਦ ਨਹੀਂ ਹੈਗਾ, ਇਹ ਚੀਜ਼ਾਂ ਮੇਰੀ ਨਾਨੀ ਲੈ ਕੇ ਆਈ ਆ, ਉਹ ਵੀ ਸਾਫ਼।
ਨਾ ਤੇਰੀ ਨਾਨੀ ਕਦੋਂ ਆ ਗਈ ਭਾਈ? ਸਾਨੂੰ ਪਤਾ ਹੀ ਨਹੀਂ ਲੱਗਾ।
ਨਹੀਂ, ਪਰਸੋਂ ਤਾਂ ਮੇਰੀ ਨਾਨੀ ਆਏ ਸੀਗੇ, ਨਾਲ ਮੇਰਾ ਭਰਾ ਗੋਰਿਸ਼ ਆਇਆ ਸੀਗਾ, ਉਹ ਤਾਂ ਇੱਥੇ ਦੋ ਘੰਟੇ ਰਹਿ ਕੇ ਗਏ ਸੀਗੇ।
ਅੱਛਾ ਪਰਸੋਂ? ਪਰਸੋਂ ਤੇ ਅਸੀਂ ਉਧਰ ਗਏ ਸੀਗੇ। ਹੁਣ ਘਰ 'ਚ ਇਹ ਗੱਲਾਂ ਹੋਣਗੀਆਂ, ਜੇ ਅਸੀਂ ਕਿਤੇ ਜਾਵਾਂਗੇ ਮਗਰੋਂ ਤੇਰੀ ਮਾਂ ਪੇਕੇ ਸੱਦੂਗੀ।
ਹਾਂ ਵੀ ਬੱਚਿਆਂ ਨੂੰ ਤੂੰ ਧੱਕੇ ਮਾਰੀ ਜੰਨੀ ਐ, ਆਵਾਜ਼ ਤੇਰੀ ਬਾਹਰ ਤੱਕ ਹੀ ਆ ਰਹੀ ਐ।
ਮੁੰਡਾ ਤੁਹਾਡਾ ਨਾ ਇੱਥੇ ਬੈਠਾ ਆ ਗੰਦ ਜਿਹਾ ਖਾਈ ਜਾਂਦਾ ਤੇ ਮੁੜ ਕੇ ਜਦੋਂ ਉਹਨੂੰ ਖੰਘ ਲੱਗ ਜਾਂਦੀ ਆ, ਫਿਰ ਮੈਨੂੰ ਕਹਿੰਦੇ ਹੋ ਕੀ ਖਵਾਤਾ ਇਹਨੂੰ।
ਕੀ ਐ ਇਹਦੇ ਚ? ਬਿਸਕੁਟ ਆ, ਭੁਜੀਆ, ਜੈਲੀ ਆ। ਜੇ ਬੱਚਾ ਨਾ ਹੱਦ ਨਾਲੋਂ ਵੱਧ ਖਾਵੇ ਨਾ, ਫੇਰ ਨੁਕਸਾਨ ਹੁੰਦਾ।
ਚਾਚੂ, ਉਹੀ ਤਾਂ ਮੈਂ ਕਦੇ ਤੇ ਚਾਚੀ ਨੂੰ ਕਹੀ ਜਾਂਦੀ ਆ ਕਿ ਇਹ ਤਾਂ ਇੱਕੋ ਹੀ ਪੈਕੇਟ ਆ, ਤਾਂ ਵੀ ਚਾਚੀ ਮੈਨੂੰ ਘੂਰੀਆਂ ਵੱਟੀ ਜਾਂਦੇ ਨੇ।
ਤੈਨੂੰ ਮੈਂ ਕੀ ਕਿਹਾ ਸੀ ਕਿ ਜੋ ਏਕਮ ਨੂੰ ਚਾਹੀਦਾ ਉਹ ਚੀਜ਼ ਦੇ ਕੇ ਉੱਧਰ ਆ ਜਾ। ਤੈਨੂੰ ਜਾਣ ਕੇ ਕਲੇਸ਼ ਪਾਉਣ ਦੀ ਆਦਤ ਹੈ। ਮੇਰਾ ਨਾ ਦਿਲ ਕਰਦਾ ਤੇਰੇ ਕੰਨ ਤੇ ਛੱਡਾਂ। ਅੱਧਾ ਕਲੇਸ਼ ਤਾਂ ਘਰ 'ਚ ਤੂੰ ਪਵਾਇਆ ਹੋਇਆ।
ਹੁਣ ਇੱਥੇ ਆ ਕੇ ਨਾ ਕੁੜੀ ਨੂੰ ਡਾਂਟਣ ਦੀ ਆ ਐਕਟਿੰਗ ਜੀ ਨਾ ਕਰ, ਸਿਖਾ ਕੇ ਵੀ ਤਾਂ ਪਹਿਲਾਂ ਤੂੰ ਹੀ ਭੇਜਦੀ ਏ।
ਬਸ ਦੇਖ ਲਿਆ, ਚਾਚੀ ਨੂੰ ਤਾਂ ਤੇਰੀ ਨੂੰ ਬੋਲਣ ਦਾ ਮੌਕਾ ਚਾਹੀਦਾ, ਉਹ ਤੂੰ ਦੇਤਾ।
ਮੰਮੀ, ਉਹ ਨਾਨੀ ਜਿਹੜੀ ਚੀਜ਼ ਲੈ ਕੇ ਆਈ ਸੀ ਉਹੀ ਤਾਂ ਏਕਮ ਨੂੰ ਦਿਖਾਈ ਜਾਂਦੀ ਆ, ਇਹ 'ਚ ਮੈਂ ਗਲਤੀ ਕੀ ਕੀਤਾ?
ਫਿਰ ਵੀ ਤੂੰ ਨਾ ਏਕਮ ਨਾਲ ਜ਼ਿਆਦਾ ਟਾਈਮ ਨਾ ਬੈਠਿਆ ਕਰ, ਤੈਨੂੰ ਪਤਾ ਤੇਰੀ ਚਾਚੀ ਨੂੰ ਨਹੀਂ ਪਸੰਦ।
ਕਿਉਂ ਕਿਉਂ ਨਾ ਗੁੰਨੂ ਏਕਮ ਨਾਲ ਬੈਠੇ? ਇਹ ਦਾਜ ਚ ਥੋੜੀ ਲਿਆਈ ਏਕਮ।
ਆ ਦੇਖ ਲੈ, ਬੋਲੇ ਹੀ ਤੇਰਾ ਸਪੋਰਟਡ। ਦੇਖ ਕਿੱਦਾਂ ਦੰਦ ਨਿਕਲਦੇ ਪਏ ਆ। ਤੂੰ ਤੇ ਚਾਹੁੰਦੀ ਏ ਕਿ ਸਾਡੇ ਦੋਨਾਂ 'ਚ ਕਲੇਸ਼ ਰਵੇ ਤੇ ਤੇਰਾ ਉੱਲੂ ਸਿੱਧਾ ਰਵੇ।
ਚਲੋ ਦੋਨੇ ਜਣੇ ਚੀਜ਼ਾਂ ਲੈ ਕੇ ਉੱਧਰ ਜਾ ਕੇ ਖਾਓ। ਸੜਦਾ ਤੈਨੂੰ ਤਾਂ ਲੱਗਦਾ ਪਿਆ ਕਿ ਗੁੰਨੂ ਦੀ ਨਾਨੀ ਚੀਜ਼ ਲੈ ਕੇ ਆਈ ਐ, ਏਕਮ ਦੀ ਨਾਨੀ ਨਹੀਂ ਨਾ ਲੈ ਕੇ ਆਈ।
ਹਟਿਓ ਨਾ ਤੁਸੀਂ, ਆ ਜਿਹੜੀ ਟਾਂਚ ਆ ਨਾ, ਇਹ ਮਾਰਨੋਂ ਤੁਸੀਂ ਨਹੀਂ ਹਟ ਸਕਦੇ।
ਮੂੰਹ ਵੇ ਆਪਣਾ ਐਡਾ ਸੀਗਾ, ਐਡਾ ਕਰ ਲਿਆ। ਸੜ ਤੈਨੂੰ ਚੀਜ਼ਾਂ ਦਾ ਨਹੀਂ ਹੈਗਾ, ਸੜ ਤੈਨੂੰ ਇਸ ਗੱਲ ਦਾ ਵਾ ਕਿ ਤੇਰੇ ਪੇਕਿਓਂ ਨਹੀਂ ਆਇਆ।
ਕਿੱਦਾਂ ਲਵਪ੍ਰੀਤ ਕੌਰ ਜੀ, ਅੱਜ ਕੁਝ ਬੋਲਦੇ ਨਹੀਂ, ਬੈਟਰੀ ਲੋ ਜੀ ਲੱਗਦੀ ਹੈ ਮੈਨੂੰ।
ਭਾਬੀ, ਤੁਸੀਂ ਸੁਣਿਆ ਨਹੀਂ, ਮੁੜ ਮੁੜ ਯਾਦ ਸਤਾਵੇ ਪਿੰਡ ਦੀਆਂ ਗਲੀਆਂ ਦੀ? ਇਸ ਮੈਡਮ ਨੂੰ ਨਾ ਆਪਣੇ ਪੇਕੇ ਦੀਆਂ ਗਲੀਆਂ ਯਾਦ ਆਉਂਦੀਆਂ ਪਈਆਂ।
ਮਨਪ੍ਰੀਤ ਵੀਰੇ, ਇਹਦੇ ਕੋਲ ਤਾਂ ਆਪਸ਼ਨ ਹੈਗੀ ਹੈ ਕਿ ਪੇਕਿਆਂ ਨਾਲ ਬਣਾ ਕੇ ਰੱਖੇ, ਪਰ ਇਹਨੇ ਆਪ ਹੀ ਵਿਗਾੜੀ ਹੋਈ ਹੈ।
ਨਾ ਮੇਰਾ ਪੇਕਾ, ਮੇਰੀ ਉਹਨਾਂ ਨਾਲ ਬਣੇ ਨਾ ਬਣੇ, ਟੁੱਟੇ ਜਾਂ ਨਾ ਟੁੱਟੇ, ਤੂੰ ਕਿਉਂ ਵਿੱਚ ਬੋਲਦੀ ਏ? ਜਾ ਭਾਗ ਜਾ ਆਪਣੇ ਰੂਮ 'ਚ।
ਉੱਤੋਂ ਉੱਤੋਂ ਨਾ ਤੂੰ ਕਹਿ ਰਹੀ ਹੈ, ਪਰ ਅੰਦਰੋਂ ਅੰਦਰੀ ਨਾ ਤੂੰ ਝੁਰੀ ਪਈ ਆਂ ਆਪਣੇ ਪੇਕਿਆਂ ਕਰਕੇ। ਸ਼ੁਕਰ ਕਰ ਮੇਰੀ ਜਦੋਂ ਮਾਂ ਆਈ ਨਾ, ਤੂੰ ਇੱਥੇ ਨਹੀਂ ਸੀ, ਵਰਨਾ ਤੇਰੀ ਕਲਾਸ ਚੰਗੀ ਲੱਗਣੀ ਸੀ।
ਲੈ ਹੁਣ ਲਗਾ ਲਾ ਫੋਨ, ਬੁਲਾ ਲਾ, ਭੱਜਦੀ ਨਹੀਂ ਮੈਂ।
ਜਿਹੋ ਜਿਹੇ ਉਹਦੇ ਪੇਕੇ ਫੋਨ 'ਚ ਆਏ ਹੋਏ ਆ ਨਾ, ਤੈਨੂੰ ਉਹਨਾਂ ਨੇ ਭੱਜਣ ਨਹੀਂ ਦੇਣਾ ਤੇ ਮੇਰੇ ਤੋਂ ਆਸ ਨਾ ਰੱਖੀ ਬਚਾਉਣ ਦੀ ਆਪਣੀ।
ਛੱਡੋ ਵੀਰੇ, ਇਹਨੂੰ ਕੀ ਸਮਝਾਉਣਾ, ਇਹਦੇ ਖਾਨੇ ਨਾ ਕੁਛ ਨਹੀਂ ਪੈਣਾ। ਪਰ ਲਵਪ੍ਰੀਤ, ਤੂੰ ਨਾ ਇੱਕ ਗੱਲ ਸੁਣ ਲੈ ਮੇਰੀ, ਇਹ ਦੁਨੀਆ ਨਾ ਸਾਰੀ ਗੋਲ ਹੈ, ਘੁੰਮ ਘੁਮਾ ਕੇ ਨਾ ਖੋਤੀ ਬੋਹੜ ਥੱਲੇ ਹੀ ਆਣੀ ਹੈ। ਤੈਨੂੰ ਯਾਦ ਹੈ ਤੂੰ ਮੇਰੇ ਪੇਕਿਆਂ ਦਾ ਤਾਨਾ ਮਾਰਿਆ ਸੀ, ਤੇ ਅੱਜ ਤੂੰ ਆਪਣੇ ਪੇਕਿਆਂ ਤੋਂ ਟੁੱਟੀ ਬੈਠੀ ਹੈ। ਬਹੁਤ ਸ਼ੌਂਕ ਹੈ ਨਾ ਤੈਨੂੰ ਲਾਹਨਤ ਪਾਉਣ ਦਾ। ਉਹ ਲੱਖ ਦੀਆਂ ਲਾਹਨਤਾਂ ਤੇਰੇ ਤੇ ਵੀ, ਨਾ ਤੂੰ ਪੇਕਿਆਂ ਦੀ ਹੋਈ ਨਾ ਤੂੰ ਘਰ ਵਾਲੇ ਦੀ ਹੋਈ।